ہندو پر جو بٹنڈا ہے اور راہل گاندھی نے ہم سب نے پورا میں آپ نے بھی سنا اور آپ کو پتا بھی ہوگا کہ راہل گاندھی نے پرسوں دیش کے سنسد میں کہا جب وہ بولے پہلی بار نہیں تبدیل بنے اور وہ بولے کہ ہندو ہنسک ہے تو بات کا ویو کرتا ہے اور بات کا ویو کرتا ہے وہ نیتا پرتی پہلی بار وہ کچھ اور بولتے ہیں کچھ اور رکھتے جان بوجھ کر ہندو سمجھ کو چھیڑا ہے ہندو سماج کو کام جو بیان سے کیا ہے میں کل کو سن رہا تھا وہ بولتے ہیں معافی نہیں مانگوں گا ہاں بھائی ہمیں پتا تم معافی نہیں مانگو گے کیونکہ تمہاری جو راجنیتی ہے تمہاری جو نیتی ہے وہ تو ہندو کے بروک میں ہی ان کی نیت نیتی نیتی چلتی آئی ہے اور یہ کاگریس پارٹی جیسے دو ہزار سات آٹھ میں آتکواد شبد کرنے کا پریاس کیے ہو یہ کاگریس پارٹی ہے جب دیش میں جب بمبئی میں تاج ہوٹل پہ جب اتنکی حملہ ہوتا ہے تو اس قساب کو آپ میں طلبا بان کے ہندو درسانا چاہتے تھے تو چلو دیش کی اس سمے ایجو نے اور اس میں پولیس نے اس کو پکڑا تو یہ نہ ہو پایا برنا ان کونگریس کا تو نیتی یہ رہی ہے کہ اندو کو آتکواد کے ساتھ جوڑ دو رال گاندھی کہتے ہیں اندو ہندو ہوں ارے بھائی ہندو کیسے ہو گیا اگر اندو انسک ہوتا تو جمہو کشمیر تو معاف کریے کہ پاکستان ہم سے الگ ہوتا نہیں ہوتا اگر اندو انسک ہوتا تو آج ابھی امناتی امرنا چل رہی ہے اسی ہزار سینکوں کے سرکشا کافلے میں ہم لوگ درشن کرنے جاتے ہیں اگلے مہینے ہماری ہندوست کی پورا امرنااتھ یاترا ہو ہے جموں کشمیر سے سیوا کے کافی میں جاتے ہیں تو ہندو ان سے کیسے, کیسے ہو گیا یہ جان بوجھ کے جو ہے اراجکتا دیس میں دنگے پھیلانے کے کام ہے اور جو انسک ہے اصل میں جو انسک ہے ان کو ان سے نہیں جاتا کیونکہ انہیں پتہ ہے اگر ان کو انسک بول دیا تو کل کو راہل گاندھی کی راہل گاندھی ہو نہ ہو کیا ہو جائیں وہ ہم سب کو معلوم ہے دو سال پہلے ایک ویکتی ہے نار, جو پیتا مانتا ہے وہ لوگ ہنسک ہو گئے تو یہ بیان راہل گاندھی نے سراسر جو ہے ہندو سماج کو اکسانے کے لیے ہندو سماج کا پواسن اڑانے کے لیے دی ہے اور یہ جو ہے مسلم ووٹ بینک کو خوش کرنے کے لیے عیسائی ووٹ بینک کو خوش کرنے کے لیے یہ, تا, یہ انہوں نے کہا ہے اور راہل گاندھی اگر ਨਾ ਫਿਰ ਹੀ ਮੰਨਤੇ ਹੈ ਤਾਂ ਪੂਰੇ ਦੇਸ਼ ਵਿੱਚ ਜ਼ਬਰ ਵਿਰੋਧ ਹੋਗਾ ਪੂਰੇ ਦੇਸ਼ ਮਰਦਾਨੀ ਜਾਇਆ ਜਾਏਗਾ ਕਾਲੇ ਝੰਡੇ ਦਿਖਾएंगे ਉਸਕੇ ਪੁਤਲੇ ਐਸੇ ਹੀ ਜਲਾਤੇ ਰਹਿਗੇ ਭਾਰਤ ਮਾਤਾ ਲੋਕ ਲੋਰ ਹਿੰਦੂ ਨੂੰ ਇੱਕ ਗਾਲੀ ਦਿੱਤੀ ਗਈ ਹੈ ਤਾਂ ਅਸੀਂ ਇਹ ਸਮਝਦੇ ਸਾਰੇ ਹਿੰਦੂ ਸਮਾਜ ਨੂੰ ਇਕੱਠਾ ਹੋਣਾ ਚਾਹੀਦਾ ਹੈ ਕਿਉਂਕਿ ਗਾਂਧੀ ਔਰ ਮਹਿਰੂ ਪਰਿਵਾਰ ਨੇ 1947 ਤੋਂ ਲੈ ਕੇ ਜਿਹੜਾ ਦੇਸ਼ ਆਜ਼ਾਦ ਹੋਇਆ ਹੈ ਬਹੁਤ ਲੰਬਾ ਸਮਾਂ ਰਾਜ ਕੀਤਾ ਹੈ ਉਹਨਾਂ ਦੀ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਹੈ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਗਿਆ ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹਨਾਂ ਦੇ ਜਿਹੜੇ ਹਿੰਦੂਵਾਂ ਵਿਰੋਧੀ ਕਾਰਜਕ੍ਰਮ ਸੀ ਜਿਹੜੇ ਹਮੇਸ਼ਾ ਉਹਨੂੰ ਨਿਸ਼ਧ ਕੀਤਾ ਹੈ ਕਿਉਂਕਿ ਜਿਵੇਂ 370 ਧਾਰਾ ਸੀਗੀ ਹਿੰਦੂਆਂ ਦੇ ਵਿਰੋਧ ਦੇ ਵਿੱਚ ਜੰਮੂ ਕਸ਼ਮੀਰ 'ਚ ਲਾਈ ਗਈ ਤਾਂ ਉਹਨੂੰ ਇਹਨਾਂ ਨੇ ਖਤਮ ਕੀਤਾ 2019 ਦੇ ਵਿੱਚ 5 ਦਸੰਬਰ 2019 ਨੂੰ ਉਸੇ ਤਰ੍ਹਾਂ ਹੀ ਜਿਹੜਾ 500 ਸਾਲ ਦਾ ਲਗਾਤਾਰ ਮੰਦਰ ਨਿਰਮਾਣ ਦੇ ਵਿੱਚ ਰੁਕਾਵਟਾਂ ਪੈਦਾ ਕਰ ਰਹੀ ਸੀ ਕਾਂਗਰਸ ਪਾਰਟੀ ਵੀ ਕਰ ਰਹੀ ਸੀ ਲਗਾਤਾਰ 47 ਤੋਂ ਬਾਅਦ ਉਸ ਰੁਕਾਵਟਾਂ ਨੂੰ ਖਤਮ ਕਰਕੇ ਇਹਨਾਂ ਨੇ ਰਾਮ ਮੰਦਰ ਦਾ ਜਿਹੜਾ ਉਦਘਾਟਨ ਕੀਤਾ ਅਜੋਦੇਜ ਬਵੈ ਰਾਮ ਮੰਦਰ ਦਾ ਨਿਰਮਾਣ ਕੀਤਾ ਤਾਂ Hindu ਸਮਾਜ ਇਕੱਠਾ ਹੋ ਰਿਹਾ ਸੀ ਲਗਾਤਾਰ Hindu ਸਮਾਜ ਇਕੱਠਾ ਹੋ ਰਿਹਾ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਆਪ ਦਾ ਹੈ ਤਾਂ rahul gandhi ਜਿਹੜਾ ਇਹ froz khan ਦਾ ਹੀ ਪੁੱਤ ਹੈ ਤਾਂ ਇਸ ਕਰਕੇ ਖੋਹਤਾ ਹੁੰਦੇ ਹੁੰਦੇ ਉਹੀ ਬੋਲਦਾ ਸੀ ਤਾਂ hindu samaj ਦੇ ਅੰਦਰ ਜਿਹੜੀ ਨਫਰਤ ਹੈ ਉਹ ਉਜਾਗਰ ਹੋਈ ਹੈ ਸੰਸਦ ਦੇ ਵਿੱਚ ਤਾਂ ਮੈਂ ਸਮਝਦਾ ਵੀ ਸਾਰਿਆਂ ਨੂੰ ਹੀ ਸਾਰੇ hindu samaj ਨੂੰ ਇਹਨਾਂ ਦੀ ਵਿਰੋਧਤਾ ਕਰਨੀ ਚਾਹੀਦੀ ਹੈ ਔਰ rahul gandhi ਨੂੰ ਕਾਲੀਆ ਛੰਡੀਆਂ ਮਖਾਨੇ ਕਿ ਜਿੱਥੇ ਵੀ ਪਹੁੰਚਦਾ ਹੈ ਔਰ ਹਰ ਜਗ੍ਹਾ ਕੋਈ ਕਾਂਗਰਸ ਪਾਰਟੀ ਨੂੰ ਆਪਦੇ ਅੰਦਰ ਚਾਤੀ ਮਾਰਨੀ ਚਾਹੀਦੀ ਹੈ ਕਿ ਕਹੋ ਜੀ ਆਪੋਜੀਸ਼ਨ ਲੀਡਰ ਬਣਾਇਆ ਜਿਹਨੂੰ ਇੰਨੀ ਸਮਝ ਨਹੀਂ ਜੇ ਪ੍ਰਧਾਨ ਮੰਤਰੀ ਜੀ ਕੱਲ ਬੋ ਰਹੇ ਸੀ ਇੱਕ ਮੰਦਬੁੱਧੀ ਬਾਲਕ ਹੈ ਇਹਦਾ ਗੁੱਸਾ ਕੀ ਕਰੀਏ ਮੰਦਬੁੱਧੀ ਬਾਲਕ ਹੈ ਜਿਹੜਾ 99 ਅੰਕ ਲੈ ਕੇ 99 ਐਮਪੀ ਬਣਾ ਕੇ ਤੇ ਨੱਚਦਾ ਫਿਰਦਾ ਵੀ ਮੈਂ ਬਹੁਤ ਵੱਡੀ ਕਿਤੇ ਫਸ ਡਿਵੀਜ਼ਨ ਚ ਪਾਸ ਹੋ ਗਿਆ ਲੇਕਿਨ ਜਿਦੋਂ ਉਹਨਾਂ ਨੂੰ ਦੱਸਦੇ ਆ ਲੋਕਾਂ ਨੂੰ ਇਹ 543 ਨੂੰ ਨਿਰਣਵੇ ਲਈ ਹੈ ਨਾ ਕਿ 100 99 ਲਈ ਹੈ ਤਾਂ ਇਹਦੀ ਜਿਹੜੀ ਅੰਦਰ ਦੀ ਜਿਹੜੀ ਜਿਹੜੀ ਉਹ ਜਾਗਰਤਾ ਉਹ ਕਲੀਅਰ ਹੁੰਦੀ ਹੈ ਇਸ ਕਰਕੇ ਅਸੀਂ ਇਹ ਕਹਿੰਦੇ ਆ ਇਹ ਜਿਹੜਾ Hindu ਸਮਾਜ ਨੂੰ ਸਾਰੇ ਨੂੰ ਇਕੱਠਾ ਹੋਣਾ ਚਾਹੀਦਾ ਹੈ ਅੱਜ ਵਿਸ਼ੂ ਹਿੰਦੂ ਪਰਚਦ ਦੇ माजी ਉਹ ਸੰਗਠਨ ਮੰਤਰੀ ਜੀ ਨੂੰ ਔਰ ਸਾਰੀ ਟੀਮ ਨੂੰ ਮੈਂ ਇਸ ਗਾਂ ਦੀ ਵਧਾਈ ਦੇਣਾ ਕਿ ਉਹਨਾਂ ਨੇ ਉਹ ਬਰਾ ਲਾ ਗਿਆ Hindu ਸਮਾਜ ਨੂੰ ਇਕੱਠਾ ਕਰਨ ਦਾ ਉਹ ਰਾਹੁਲ ਗਾਂਧੀ ਦੇ ਪੁਤਲੇ ਇਸੇ ਤਰ੍ਹਾਂ ਸਾੜਦੇ ਰਵਾਂਗੇ ਬਹੁਤ ਬਹੁਤ ਧੰਨਵਾਦ